ਬਾਬੇ ਨੇ ਵਹਿਮਾਂ ਵਿੱਚ ਪਾ ਕੇ ਚਾਚੇ ਭਤੀਜੇ ਵਿੱਚ ਪਾਇਆ ਪਾੜ। ਦੁਖੀ ਹੋਏ ਚਾਚੇ ਨੇ ਬਾਬੇ ਨੂੰ ਚਾੜਿਆ ਕੁਟਾਪਾ। ਜ਼ਖਮੀ ਬਾਬੇ ਦਾ ਹਸਪਤਾਲ 'ਚ ਚੱਲ ਰਿਹਾ ਹੈ ਇਲਾਜ। ਜ਼ਿਲ੍ਹਾ ਗੁਰਦਾਸਪੁਰ ਦੇ ਦੀਨਾਨਗਰ ਕਸਬੇ ਨੇੜੇ ਸਥਿਤ ਪਿੰਡ ਕੁਲੀਆਂ 'ਚ ਇੱਕ ਐਸਾ ਮਾਮਲਾ ਸਾਹਮਣੇ ਆਇਆ ਹੈ, ਜਿਸ 'ਚ ਪਿੰਡ ਦੇ ਇੱਕ ਪਰਿਵਾਰ ਨੇ ਆਪਣੇ ਰਿਸ਼ਤੇਦਾਰਾਂ ਦੇ ਘਰ ਵਿੱਚ ਆਉਂਦਾ ਬਾਬਾ ਘੇਰ ਕੇ ਬੁਰੀ ਤਰ੍ਹਾਂ ਕੁੱਟ ਛੱਡਿਆ। ਬਾਬੇ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਦੇ ਚਲਦੇ ਹੁਣ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਦੀਨਾਨਗਰ ਵਿਖੇ ਦਾਖਲ ਕਰਵਾਇਆ ਗਿਆ ਹੈ। ਆਓ ਵੇਖਦੇ ਹਾਂ ਦੀਨਾਨਗਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਇਹ ਸਰਵਣ ਕੁਮਾਰ ਇਹ ਜੀ ਸਾਡੇ ਘਰ ਆਏ ਦੇ ਬਾਬਾ ਜੀ ਤੇ ਇਹ ਰਾਤ ਦੇ ਲੰਗਰ ਹੀ ਜੇ ਕਹਿਣ ਆਏ ਦੇ, ਤੇ ਸਵੇਰੇ ਸਾਡੇ ਚਾਚੇ ਨੇ ਇਹ ਗਏ ਲੈਟਰਿਨ ਕਰਨ ਬਾਹਰ ਪੈਲੀਆਂ 'ਚ, ਤੇ ਮਗਰੋਂ ਹੀ ਇਹ ਤਿੰਨ ਜਾਣੇ ਗਏ। ਚਾਚਾ ਮੇਰਾ ਇੱਕ ਮੋਹਨ ਆ ਜੀ, ਇੱਕ ਪੱਪੂ ਹੈ ਤੇ ਇੱਕ ਸੋਨੀ ਹੈ ਜੀ। ਇਹ ਤਿੰਨੇ ਜੀ ਗਏ ਆਪਣੇ ਹਥਿਆਰਾਂ ਨਾਲ ਜੀ, ਤੇ ਡੰਡੇ ਲੈ ਕੇ ਗਏ, ਉਹਨਾਂ ਨੂੰ ਮਾਰਨ ਪੈ ਗਏ ਜੀ। ਤੇ ਉੱਥੇ ਗਏ ਜੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਉਦੋਂ ਨੂੰ ਜੀ ਬੰਦੇ ਦਾ ਜੀ ਮਾਰ ਮਾਰ ਕੇ ਬੁਰਾ ਹਾਲ ਕਰਤੇ ਦਾ ਜੀ। ਜਦੋਂ ਅਸੀਂ ਛਡਾਣ ਗਏ, ਇਹਨਾਂ ਨੇ ਮੈਨੂੰ ਵੀ ਕੁੱਟਿਆ, ਨਾਲ ਮੇਰੀ ਸਿਸਟਰ ਸੀ, ਤੇ ਉਹਨਾਂ ਨੂੰ ਵੀ ਪੈ ਗਿਆ ਜੀ। ਇਹ ਪਤਾ ਨਹੀਂ ਜੀ, ਇਹ ਕੋਈ ਆਪਣੀ ਰੰਜਿਸ਼ ਹੀ ਰੱਖਦੇ ਆ ਜੀ। ਇਹ ਮਹੀਨਾ ਹੋਇਆ ਜੀ ਮੇਰੇ ਡੈਡੀ ਨੂੰ ਪੂਰੇ ਹੋਏ ਜੀ, ਤੇ ਇਹਨਾਂ ਨੇ ਇਹ ਕੰਮ ਕਰਤਾ ਜੀ। ਨਾ ਕੋਈ ਗੱਲ ਹੈ ਉਹਨਾਂ ਨਾਲ ਹੋਏ ਤੇ ਬਾਹਰ ਗੱਲ ਕਰ ਸਕਦੇ, ਤਾਂ ਸਾਡੇ ਨਾਲ ਕਰੀ, ਤੁਹਾਡੇ ਨਾਲ ਗੱਲ ਕਰਦੇ, ਬੰਦੇ ਬਿਠਾਲਦੇ, ਕੋਈ ਵੀ ਕਰਦੇ, ਗੱਲ ਦਾ ਹੱਲ ਹੁੰਦਾ ਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਮਿਲਣਾ ਚਾਹੀਦਾ ਜੀ, ਇਨਸਾਫ ਮਿਲਣਾ ਚਾਹੀਦਾ। ਕੱਲ੍ਹ ਨੂੰ ਅਸੀਂ ਕੰਮ ਜਾਣਾ ਬਾਹਰ ਅੰਦਰ ਜੀ, ਤੇ ਘਰ ਆਣ ਕੇ ਕੁੜੀਆਂ ਨੂੰ ਮਾਰਨ ਪੈ ਜਾਣਗੇ। ਕੁੜੀ ਸਾਡੀ ਨੂੰ ਵੀ ਪਏ ਆ ਜੀ ਮਾਰਨ।
ਕੁੜੀ ਸਾਡੀ ਦੇ ਲੱਤਾਂ 'ਚ ਡੰਡੇ ਮਾਰੇ ਦੇ ਜੀ, ਮੰਮੀ ਸਾਡੀ ਨੂੰ ਪੈ ਗਏ। ਇਹ ਘਰ ਆਣ ਕੇ ਜਦੋਂ ਆਏ ਤੇ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਪੂਰੀ ਕਰਦੇ ਜੀ।
ਨਹੀਂ।
ਹੋਈ ਹੈ ਜੀ, ਕੋਈ ਮਤਲਬ ਘਰ ਹੋਏ ਬੰਦੇ ਨੂੰ ਫੱਟੜ ਕੀਤੇ ਤੇ ਬਾਹਰ ਹੀ ਹੀ ਦੇ ਜਾਣ ਦੇਣ ਤੇ ਕਹਿੰਦੇ ਵੀ ਬਾਹਰ ਨਿਕਲ ਗਿਆ ਤਾਂ ਅਸੀਂ ਮਾਰ ਹੀ ਦੇਣਾ ਜੀ। ਮੈਨੂੰ ਹਮਲਾ ਹਮਲਾ ਕੀਤਾ ਜੀ ਇਹਨਾਂ ਨੇ, ਤੇ ਖਾਸ ਕਰ ਪੱਪੂ ਦੀ ਤੇ ਮੋਨੇ ਦੀ ਜੀ ਰੰਜਿਸ਼ ਸੀ। ਪਤਾ ਨਹੀਂ ਜੀ ਇਹ ਕੀ ਚੱਕਰ ਇਹਨਾਂ ਦਾ।
ਭਾਈ ਇਹ ਕਿ ਮੇਰਾ ਭਰਾ ਬਿਮਾਰ ਸੀਗਾ, ਮੇਰਾ ਵੱਡਾ ਭਰਾ ਸੱਕਾ ਬਿਮਾਰ ਸੀਗਾ ਤੇ ਉਹਨੂੰ ਡਾਕਟਰ ਕੋਲ ਵੀ ਦੱਸਦੇ ਰਹੇ ਆ। ਤੇ ਫਿਰ ਉਹ ਭਤੀਜਾ ਮੇਰਾ ਕਿ ਬਾਬੇ ਦੇ ਚੱਕਰ 'ਚ ਪੈ ਗਿਆ, ਇਹ ਬਾਬੇ ਕੋਲ ਚਲਾ ਗਿਆ ਤੇ ਬਾਬੇ ਕੋਲ ਇਲਾਜ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਉਹਨਾਂ। ਮੈਂ ਚਲੋ ਠੀਕ ਹੈ ਜੀ ਬਾਬਿਆਂ ਤੇ ਤੁਸੀਂ ਬਾਬੇ ਚੱਕਰ ਕਰਾ ਲਓ। ਤੇ ਉਹਨੂੰ ਮਤਲਬ ਬਾਬਿਆਂ ਨਾਲ ਇਹ ਸਮਝਾਤਾ, ਉਹ ਦਿਮਾਗ 'ਚ ਬ੍ਰੇਨ ਵਾਸ਼ ਕਰਤਾ ਕਿ ਤੁਹਾਡੇ ਘਰਦਿਆਂ ਹੀ ਕੀਤੇ ਦਾ, ਠੀਕ ਹੈ ਜੀ। ਤੇ ਉਹਨਾਂ ਸਾਡੇ ਭਰਾ ਭਰਾ ਵਿੱਚ ਖਲੜ ਪਾਤਾ ਤੇ ਉਹਨੂੰ ਕਿਸੇ ਚੰਗੇ ਹਸਪੀਟਲ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਕਿਤੇ ਨਹੀਂ ਬਾਬਾ ਲੈਣ ਦੇ ਦਿੱਤਾ। ਪਤਾ ਨਹੀਂ ਘਰਦਿਆਂ ਨੇ ਮੇਰੇ ਭਤੀਜਾ ਸੱਕਾ, ਭਰਜਾਈ ਮੇਰੀ, ਮੈਂ ਡੇਲੀ ਜਾਣਾ, ਮੇਰੇ ਦੂਜੇ ਭਰਾਵਾਂ ਨੇ ਜਾਣਾ ਵੀ ਇਹਨੂੰ ਕਿਸੇ ਹਸਪੀਟਲ ਲਈਏ, ਲੇਕਿਨ ਕਿਤੇ ਨਹੀਂ ਬਾਬੇ ਨੇ ਜਾਣ ਦਿੱਤਾ ਉਹਨਾਂ ਨੂੰ, ਠੀਕ ਹੈ ਜੀ। ਫਿਰ ਅਸੀਂ ਵੀ ਕਿਹਾ ਵੀ ਜੇ ਪੈਸੇ ਦੀ ਪ੍ਰੋਬਲਮ ਆ ਤਾਂ ਅਸੀਂ ਪੈਸੇ ਦਾ ਵੀ ਅਰੇਂਜਮੈਂਟ ਕਰਨੇ ਆ, ਤੁਸੀਂ ਇਹਨੂੰ ਕੋਈ ਚੰਗਾ ਹਸਪੀਟਲ ਲਿਓ। ਜੇ ਭਰਾ ਨੂੰ ਪੁੱਛਣਾ ਤਾਂ ਉਹਨੇ ਭਰਜਾਈ ਨੇ ਕਹਿਣਾ ਨਹੀਂ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਭਰਾ ਮੇਰਾ ਵਿੱਚੋਂ ਵਿੱਚੋਂ ਰਹਿੰਦਾ ਰਹਿੰਦਾ ਰਹਿ ਗਿਆ। ਇੱਥੋਂ ਤੱਕ ਕਿ ਕਿ ਬਾਬੇ ਨੇ ਡੇਲੀ ਘਰ ਆਉਣਾ ਰਾਤ ਨੂੰ, ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਸਾਨੂੰ ਨਹੀਂ ਪਤਾ। ਫਿਰ ਉਹਦੇ ਬਾਅਦ ਵਿੱਚ ਕੀ ਹੋਇਆ ਕਿ ਉਹਨੇ ਪੰਦਰਾਂ ਵੀਹ ਦਿਨ, ਠੀਕ ਹੈ ਜੀ, ਸਾਨੂੰ ਘਰ ਆਉਣਾ ਬੰਦ ਕਰਤਾ। ਭਰਾ ਮੇਰਾ ਅੰਦਰ ਹੀ ਕਿਡਨੈਪ ਕਰ ਛੱਡਿਆ ਉਹਨਾਂ ਨੇ। ਸਾਨੂੰ ਭਰਾਵਾਂ ਨੂੰ ਅੰਦਰ ਨਹੀਂ ਜਾਣ ਦੇਣਾ, ਮਹੱਲੇ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ ਉਹਨਾਂ ਨੇ। ਤੇ ਬਾਬੇ ਨੇ ਪਤਾ ਨਹੀਂ ਕੀ ਉਹਨਾਂ ਸਮਝਾਉਂਦਾ ਰਿਹਾ, ਕੀ ਕਰਦਾ ਰਿਹਾ। ਮੇਰੀ ਭਰਜਾਈ ਭੋਲੀ ਭਾਲੀ, ਭਰਾ ਭਤੀਜੇ ਮੇਰੇ ਅੱਗੇ ਉੱਦਾਂ ਦੇ ਆ। ਮੈਂ ਉਹਨਾਂ ਨੂੰ ਖੁਦ ਹੀ ਕਹਿੰਦਾ ਰਿਹਾ ਵੀ ਜੇ ਤੁਹਾਨੂੰ ਉੱਦਾਂ ਦੀ ਗੱਲਬਾਤ ਹੈਗੀ ਆ ਤੇ ਮੈਂ ਵੀ ਮੇਰੇ ਤੇ ਸੱਜਣ ਬੇਲੀ, ਮੈਂ ਉਹਨਾਂ ਕੋਲ ਕੋਈ ਚੀਜ਼ ਧੱਕਾ ਦਿੱਤਾ ਨਾ ਕਰਾ ਕੇ ਵੀ ਯਾਰ ਇਹ ਵਿਆਹ ਛੱਡੋ। ਲੇਕਿਨ ਉਹਨਾਂ ਨੇ ਪੰਦਰਾਂ ਦਿਨ ਬਾਬੇ ਨੂੰ ਮਤਲਬ ਬਾਬੇ ਨਾਲ ਕੀ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ, ਜਦ ਕਿ ਉਹਨੂੰ ਹੋਰ ਦੀ ਲੋੜ ਕਿਸੇ ਸਿਆਣੇ ਡਾਕਟਰ ਦੀ ਸੀ, ਠੀਕ ਹੈ ਜੀ, ਕਿਸੇ ਹਸਪੀਟਲ ਲੋੜ ਸੀ ਕਿ ਇਹਨਾਂ ਨਹੀਂ ਜਾਣ ਦਿੱਤਾ, ਠੀਕ ਹੈ ਜੀ। ਐਂਡ ਕੀ ਹੋ ਗਿਆ, ਅਸੀਂ ਬੜੇ ਵਾਰ ਕਿਹਾ ਵੀ ਯਾਰ ਤੁਸੀਂ ਇਹਨੂੰ ਕੋਈ ਚੰਗੇ ਹਸਪੀਟਲ ਲਿਓ, ਡਾਕਟਰ ਕੋਲ ਲਿਓ, ਇਹਨਾਂ ਨੇ ਜਾਣ ਦਿੱਤਾ। ਬਾਬੇ ਨਾਲ ਪਤਾ ਕੀ ਅਸਰ ਕਰਦਾ ਕਿ ਡੇਲੀ ਰਾਤ ਨੂੰ ਧੂੰ ਤੇ ਡੇਲੀ ਇਹਨਾਂ ਸੂੰ ਸੂੰ ਦੀ ਆਵਾਜ਼ ਕਰਦੀ ਰਹਿਣੀ। ਇੱਥੋਂ ਤੱਕ ਹੋ ਗਿਆ ਕਿ ਭਰਾ ਮੇਰਾ ਪੂਰੇ ਹੋ ਗਏ, ਠੀਕ ਹੈ ਜੀ। ਜੇ ਭਰਾ ਮੇਰਾ ਪੂਰਾ ਹੋ ਗਿਆ, ਭਤੀਜੇ ਨੂੰ ਪੁੱਛਿਆ ਵੀ ਤੂੰ ਕਿੰਨਾ ਕੁ ਚਿਰ ਤੁਹਾਨੂੰ ਅਹ ਅਸੀਂ ਭਰਾ ਨੂੰ ਮਿਲਣਾ ਆ, ਭਰਾ ਬਿਮਾਰ ਆ, ਭਰਾ ਉੱਠਿਆ ਨਹੀਂ ਜਾਂਦਾ, ਤੇ ਯਾਰ ਭਰਾ ਨੂੰ ਅਸੀਂ ਮਿਲਣਾ ਹੈ। ਤੇ ਇਹ ਕਹਿੰਦੇ ਨਹੀਂ ਜੀ ਬਾਬੇ ਨੇ ਮਨਾ ਕਰਤਾ ਸਾਨੂੰ ਜੀ, ਬਾਬੇ ਨੇ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਮਿਲਣਾ ਨਾ। ਤਾਂ ਕਿ ਬਾਬੇ ਨੂੰ ਬਾਬੇ ਨੇ ਕਹਿ ਤਾ ਨਾ ਕਿ ਇਹਨਾਂ ਦਿਮਾਗ 'ਚ ਕੰਮ ਕਰਨਾ ਚਾਹੀਦਾ ਸੀ ਨਾ, ਇਹਨਾਂ ਕੀ ਉਹਦੇ ਬਾਬੇ ਦੇ ਪਿੱਛੇ ਲੱਗ ਕੇ ਭਰਾ ਨੂੰ ਅੰਦਰ ਹੀ ਮਰਾਤਾ। ਸਵਾ ਮਹੀਨਾ ਹੋ ਗਿਆ ਜੀ, ਠੀਕ ਆ। ਅਸੀਂ ਫਿਰ ਚੁੱਪ ਕਰ ਰਹੇ। ਜਦੋਂ ਅਸੀਂ ਕ- ਜਦੋਂ ਅਸੀਂ ਭਰਾ ਪੂਰਾ ਹੋ ਗਿਆ, ਸਾਡੇ ਮਹੱਲੇ ਦੇ ਸਾਡੇ ਨਿਆਣੇ ਅੰਦਰ ਗਏ ਆ ਤੇ ਤਾਂ ਵੀ ਬਾਬਾ ਅੰਦਰ ਖੁੱਲ੍ਹ ਰਹੀ ਆ ਤੇ ਅੰਦਰੋਂ ਗੇਟ ਬੰਦ ਸੀ, ਬਾਬਾ ਗੇਟ ਨਹੀਂ ਖੋਲ੍ਹਣ ਦਿੰਦਾ। ਮਾੜਾ ਦੱਸੋ ਇਹ ਕੀ ਚੱਕਰ ਆ ਜੀ ਇਹ? ਫਿਰ ਬਾਬੇ ਦੇ ਬਾਅਦ ਲੱਗਾ ਸਾਨੂੰ ਬਾਅਦ ਚ ਕਿ ਇਹ ਬਾਬਾ ਨੇ ਆ ਮਤਲਬ ਭਰਾ ਫਿਰ ਪੂਰਾ ਹੋ ਗਿਆ। ਜਦੋਂ ਭਰਾ ਪੂਰਾ ਹੋ ਗਿਆ ਤੇ ਬਾਬਾ ਫਿਰ ਮੌਕੇ ਤੇ ਉੱਥੇ।
ਫਿਰ ਅਸੀਂ ਚੁੱਪ ਕਰ ਵੀ ਸਾਡਾ ਭਰਾ ਆ, ਖੱਲੜ ਕੀ ਪਾਈਏ, ਬਾਬੇ ਨੂੰ ਪੁੱਛੀਏ। ਫਿਰ ਅਸੀਂ ਚੁੱਪ ਕਰ ਮਹੱਲੇ ਗਈ ਕਹੇ ਛੋਟੇ ਜਿਹਾ ਜੋ ਹੋ ਗਿਆ ਹੋ ਗਿਆ, ਭਤੀਜੇ ਨੇ ਕਹੇ ਜੋ ਹੋ ਗਿਆ ਹੋ ਗਿਆ। ਅਸੀਂ ਉੱਥੇ ਤੇ ਉੱਥੇ ਫਿਰ ਕੁੜੀ ਸਾਡੀ ਭਤੀਜੀ ਆਈ ਤੇ ਉਹਨੇ ਕਿਹਾ ਵੀ ਮੈਂ ਮੇਰਾ ਭਰਾ ਦੇ, ਮੇਰਾ ਪਿਓ ਦੇ। ਅਸੀਂ ਕਿੱਥੋਂ ਦੇਈਏ ਜੇ ਸਾਡੀ ਮੰਨੀ ਮੇਰੇ ਪ- ਭਤੀਜੇ ਨਾਲ ਨਹੀਂ, ਨਾ ਮੇਰੀ ਭਰਜਾਈ ਨਾਲ ਮੰਨੀ, ਮੈਂ ਕਿੱਥੋਂ ਭਰਾ ਦਿੰਦਾ ਸੀਗਾ। ਫਿਰ ਸਾਡੇ ਮੁਹੱਲੇ ਸਾਰਾ ਪਿੰਡ ਕਹਿੰਦਾ ਇਕੱਠੇ ਹੋਏ ਦੇ, ਕਹਿੰਦੇ ਚੁੱਪ ਕਰੋ। ਕੁੜੀ ਨਾਲ ਸ਼ਰੇਆਮ ਲਾ ਕੇ ਤੇ ਮੇਰਾ ਨਾਂ ਲਾਉਂਦੀ, ਮੋਹਣੇ ਮੇਰਾ ਪਿਓ ਦੇ, ਮੋਹਣੇ ਮੇਰਾ ਪਿਓ ਦੇ। ਕੀ ਗੱਲ ਗੱਲ ਹੋ ਗਈ ਆ। ਫਿਰ ਇਹਨੂੰ ਬਾਅਦ ਪਤਾ ਲੱਗਿਆ ਵੀ ਬਾਬੇ ਨੇ ਇਹਨਾਂ ਨੂੰ ਵਹਿਮ ਪਾ ਦਿੱਤਾ ਵੀ ਤੁਹਾਡੇ ਭਰਾਵਾਂ ਸੱਕਿਆਂ ਕਰ ਦਿੱਤਾ। ਮੇਰੀ ਭਰਾ ਨਾਲ ਕੀ ਦੁਸ਼ਮਣੀ ਸੀਗਾ? ਨਾ ਮੇਰੀ ਭਰਾ ਨਾਲ ਦੁਸ਼ਮਣੀ, ਨਾ ਭਰਜਾਈ ਨਾਲ ਦੁਸ਼ਮਣੀ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਕਿਉਂਕਿ ਮੈਂ ਭਰਾ ਕੋਲੋਂ ਜਿੱਦਾਂ ਸਵੇਰੇ ਸ਼ਾਮੀ ਭਰਾ ਦੀ ਖਬਰਦਾਰੀ ਲੈਣੀ, ਭਰਾ ਨੂੰ ਬ- ਬੁਲਾਉਣਾ ਚਲਾਉਣਾ, ਇੱਥੋਂ ਤੱਕ ਵੀ ਡਾਕਟਰ ਕੋਲ ਵੀ ਮੈਂ ਲਈ ਚ ਤਿਆਰ ਸੀਗਾ। ਭਰਜਾਈ ਮੇਰੀ ਮੰਨਦੀ ਨਹੀਂ, ਨਾ ਠੀਕ ਆ, ਨਾ ਠੀਕ ਆ, ਜਿਹਨੇ ਵੀ ਮੁਹੱਲੇ ਪੁੱਛਣਾ ਨਾ ਠੀਕ ਆ। ਬਾਅਦ 'ਚ ਇਹ ਗੱਲ ਹੋਈ ਕਿ ਬਾਬਾ ਫਿਰ ਘਰ ਆਉਂਦਾ ਰਿਹਾ। ਬਾਬੇ ਬਾਰੇ ਨੂੰ ਪਤਾ ਲੱਗਾ ਕਿ ਇਹ ਬਾਬਾ ਜਿਹੜਾ ਜਨਾਨੀਆਂ ਦਾ ਆਸ਼ਕੀ ਉਹ ਇਹਨੇ ਪਹਿਲੇ ਵੀ ਦੋ ਵਾਰ ਚਿੱਟੀਆਂ ਖਾ ਲਈਆਂ ਨੇ। ਇੱਕ ਰਾਜਪੂਤ ਜਨਾਨੀ ਕੱਢ ਕੇ ਲਿਆਂਦੀ ਦੀ। ਸਾਨੂੰ ਇਹ ਪਤਾ ਪੈ ਦੇਖਿਆ ਕਿ ਦਸਵੀਂ ਤੇ ਅੰਮੀ ਕੁੜੀਆਂ ਦੇ ਵਿੱਚ ਘੁੜ ਘੁੜ ਬਾਬਾ ਪੈਂਦਾ ਏ। ਜਨਾਨੀਆਂ, ਮੇਰੀ ਭਤੀਜੀ ਆ ਇੱਕ ਘਰ ਬੈਠੀ ਤੇ ਇੱਕ ਜਵਾਨ ਭਤੀਜੀ ਆ ਜੀ ਆਇੰਦਾ। ਬਾਬੇ ਨੇ ਪਤਾ ਨਹੀਂ ਇਹਦਾ ਦਿਮਾਗ 'ਚ ਕੀ ਭੂਤ ਛੜਦਾ। ਫਿਰ ਉਹਦੇ ਬਾਅਦ 'ਚ ਨਾਂ ਵੀ ਲੱਗ ਗਿਆ, ਸਾਡੇ ਘਰ ਵਿੱਚ ਖਲਬਲੀ ਪੈ ਗਈ। ਅਸੀਂ ਚੁੱਪ ਕਰ ਰਹੇ ਆ ਜੀ। ਹੁਣ ਬਾਬਾ ਕੱਲ੍ਹ ਪਰਸੋਂ ਫਿਰ ਡੇਲੀ ਰਾਤ ਘਰ ਆਉਣ ਡਿਆ, ਡੇਲੀ ਰਾਤ ਘਰ ਆਉਣ ਡਿਆ, ਪਤਾ ਨਹੀਂ ਕੀ ਕਰਨੇ ਨੇ ਇਹ। ਠੀਕ ਹੈ ਜੀ। ਤੇ ਬਾਬੇ ਨੂੰ ਬਾਹਰ ਬਾਹਰ ਕੇ ਰਾਹੀ ਤੇ ਮੈਂ ਚੁੱਪ ਕਰ ਰਿਹਾ। ਬਾਬੇ ਨੂੰ ਬਾਹਰ ਮੈਂ ਪੁੱਛਿਆ, ਬਾਬਾ ਯਾਰ ਤੂੰ ਸਾਡੇ ਘਰ ਕੀ ਹੈ ਪੰਗਾ ਪਾਇਆ ਕਰਨਾ, ਸਾਡੀ ਜਵਾਨ ਧੀਆਂ ਭੈਣਾਂ ਨੇ ਤੇ ਤੁਸੀਂ ਇਹ ਕੀ ਕਰ ਕੇ ਦਿਓ? ਬਾਬਾ ਕਹਿੰਦਾ ਮੈਂ ਕੀਤਾ ਹੀ ਕਿ ਮੈਂ ਜੋ ਮਰਜ਼ੀ ਕਰਾਂ, ਤੂੰ ਕੌਣ ਕਹਿੰਦਾ ਮੈਨੂੰ ਪੁੱਛਣ ਵਾਲਾ। ਫਿਰ ਮਹਾਰਾਜ ਗੁੱਸਾ ਚੜ੍ਹ ਗਿਆ, ਕਣਕ ਜਿਵੇਂ ਪੁਰਾਣੀ ਪਈ ਦੀ ਮੈਂ ਫੜ ਲਈ ਤੇ ਬਾਬੇ ਕੋਲ ਇੱਕ ਕੱਚੀ ਗਾ ਛੋਟੀ ਜਿਹੀ ਤੇ ਬਾਬਾ ਇਹ ਮੁਸਲਮਾਨ ਹੈ, ਪਤਾ ਨਹੀਂ ਕਿੱਥੋਂ ਦਾ ਹੈ, ਸੰਭ ਚੋਰੀ ਦਾ। ਠੀਕ ਆ, ਤੁਸੀਂ ਸਿਆਣੇ ਕੋਲ ਜਾਣਾ ਜਾਓ, ਪਰ ਆਪਣੇ ਕੋਈ ਦੇਖੋ ਸੀ ਨਾ ਵੀ ਸਿਆਣਾ ਇੱਧਰ ਦਾ ਹੋਵੇ। ਫਿਰ ਬਾਬੇ ਨਾਲ ਥਪਾਈ ਜੀ ਹੋਵੇ, ਬਾਬੇ ਕੋਲ ਚਾਕੂ ਜਿਹਾ ਤੇ ਮੇਰੀ ਕਮੀਜ਼ ਦੇ ਮਤਲਬ ਦੁਕਾਨ ਦੇ ਬਾਹਰ ਕਮੀਜ਼ ਜਿਹੜੀ ਆ ਮਤਲਬ ਉਹਦੇ ਮਾਰਿਆ ਨੂੰ ਤੇ ਅੱਗੇ ਬਾਂਹ ਕੱਟ ਲਈ ਕਿ ਮੈਂ ਪੁਰਾਣੀ ਸੀ ਮੇਰੇ ਕੋਲ ਪਈ ਡਾਂਗ ਸੀ ਮੇਰੇ ਕੋਲ ਵੀ। ਤੇ ਫਿਰ ਮਤਲਬ ਇਹ ਬਾਬੇ ਨੇ ਮੇਰੇ ਕੋਲ ਖੋਹ ਕੇ ਮੇਰੇ ਮਾਰੀਆਂ ਤੇ ਮੇਰੇ ਮਾਰੀਆਂ। ਫਿਰ ਉਹ ਵਿੱਚ ਕਾਫੀ ਲੋਕ ਇਕੱਠੇ ਹੋ ਗਏ। ਉਹਦੇ ਬਾਅਦ 'ਚ ਭਤੀਜੀ ਮੇਰੀ ਆ ਗਈ ਤੇ ਫਿਰ ਵਿੱਚ ਬਚਾ ਕੇ ਫਿਰ ਭਤੀਜੀ ਵੀ ਵੱਜ ਗਈ ਇੱਕ ਦੀ। ਬਾਕੀ ਹੋਰ ਮੈਂ ਮੁੰਡੇ ਨੂੰ, ਭਤੀਜੇ ਨੂੰ ਕਿਸੇ ਨੂੰ ਕੱਖ ਨਹੀਂ ਕਿਹਾ, ਨਾ ਮੈਂ ਭਰਜਾਈ ਨੂੰ ਕੋਈ ਕਿਹਾ ਤੇ ਨਾ ਮੈਨੂੰ ਕਦੇ ਉਹਨਾਂ ਕਿਹਾ।
ਡਾਕਟਰ ਇੰਦਰਜੋਤ ਸਿੰਘ। ਦੱਸਿਆ ਗਿਆ ਹੈ ਕਿ ਸਵੇਰੇ ਸਵੇਰੇ ਜਾ ਰਹੇ ਸੀ ਬਾਹਰ ਤੇ ਮੁੰਡੇ ਪੈ ਗਏ ਉਹਨੂੰ ਕੁਝ ਤੇ ਜਿਹਨਾਂ ਵਿਚਾਰੇ ਨੂੰ ਕਾਫੀ ਕੁੱਟਿਆ। ਇਕੱਲਾ ਸੀ ਇਹ ਬੰਦਾ ਤੇ ਸੱਟਾਂ ਇਹਦੇ ਵੇਖ ਲਈਆਂ, ਸੱਟਾਂ ਲੱਗੀਆਂ, ਕਾਫੀ ਲੱਗੀਆਂ ਇਹਦੇ। ਦਮ ਕਹਿੰਦੇ ਕਿ ਮੇਰਾ ਮੋਢਾ ਨਹੀਂ ਚੱਲ ਰਿਹਾ, ਖੱਬਾ ਮੋਢਾ ਨਹੀਂ ਚੱਲ ਰਿਹਾ, ਸੱਜੀ ਕੋਹਨੀ 'ਚ ਖੂਨ ਨਿਕਲ ਰਿਹਾ, ਸੋਜ ਵੀ ਹੈਗੀ ਹੈ ਤੇ ਨੁਕਸਾਨ ਤੇ ਹੋਇਆ ਇਹਦਾ। ਤੇ ਹੁਣ ਬਾ ਹੁਣ ਐਕਸਰੇ ਕਰਾਉਣ ਵਾਸਤੇ ਆਪਾਂ ਗੁਰਦਾਸਪੁਰ ਭੇਜਾਂਗੇ, ਜਿੱਥੋਂ ਪਤਾ ਲੱਗਿਆ ਕਿਤੇ ਕੋਈ ਫ੍ਰੈਕਚਰ ਕਰੈਕ ਤਾਂ ਨਹੀਂ ਆਇਆ ਮੋਢੇ ਤੇ ਤੇ ਕੋਹਨੀ ਤੇ।
ਤੇ ਬਾਂਹ ਵੀ ਦਰਦ ਦੀ ਹੈ।
ਔਰ ਜੋ ਵੀ ਹੋਇਆ ਗਲਤ ਹੋਇਆ। ਸਮਾਜ ਵਿੱਚ ਇਹੋ ਜਿਹੀ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਕਿ ਇੱਕ ਸਮਝਦਾਰ ਬੰਦੇ ਨੂੰ ਕੋਈ ਇਸ ਤਰ੍ਹਾਂ ਕਰੇ, ਗਲਤ ਗੱਲ ਹੈ। ਕਾਨੂੰਨ ਦਾ ਡਰ ਹੋਣਾ ਚਾਹੀਦਾ। ਸੱਤ ਕੁ ਸੱਟਾਂ ਮੈਂ ਲਿਖੀਆਂ ਜਿਹੜੀਆਂ, ਠੀਕ ਹੈ, ਮੇਨ ਇਹ ਸੱਤ ਸੱਟਾਂ ਜਿਹੜੀਆਂ ਹੈਗੀਆਂ, ਜਿਨ੍ਹਾਂ ਵਿੱਚੋਂ ਦੋ ਤਿੰਨ ਤੇ ਕਾਫੀ ਮਤਲਬ ਹੈਗੀਆਂ, ਜਿੱਦਾਂ ਕੋਹਨੀ ਵਾਲੀ, ਮੋਢੇ ਵਾਲੀ ਤਾਂ ਕਹਿ ਰਹੇ ਨੇ ਕਿ ਮੇਰਾ ਮੋ- ਮੋਢਾ ਮੇਰਾ ਤੁਰ ਨਹੀਂ ਰਿਹਾ, ਹਿੱਲ ਨਹੀਂ ਰਿਹਾ, ਕੋਹਨੀ ਮੇਰੀ ਚੱਲ ਨਹੀਂ ਰਹੀ। ਉਹ ਤਾਂ ਫਿਰ ਐਕਸਰੇ ਲਈ ਗੁਰਦਾਸਪੁਰ ਭੇਜਾਂਗੇ। ਉੱਥੋਂ ਪਤਾ ਲੱਗੇਗਾ ਕਿ ਕੋਈ ਅੰਦਰ ਹੱਡੀ ਤਾਂ ਨਹੀਂ ਟੁੱਟੀਆਂ ਕੋਈ। ਉਹ ਸੱਟਾਂ ਮੇਨ ਗੰਭੀਰ ਨੇ, ਮੋਢੇ ਤੇ ਕੋਹਨੀ ਵਾਲੀ।